ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ Punjab Civil Medical Services Association, ਯਾਨੀ ਕਿ ਦੇਸ਼ ਭਰ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜ ਡਾਕਟਰ ਪੂਰਨ ਰੂਪ ਤੇ ਹੜ- ਹੜਤਾਲ ਤੇ ਰਹਿਣਗੇ, ਯਾਨੀ ਕਿ ਅੱਠ ਤੋਂ ਲੈ ਕੇ ਗਿਆਰਾਂ ਤੱਕ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਹੜਤਾਲ ਹੈ, ਯਾਨੀ ਕਿ ਓਪੀਡੀਆਂ ਪੂਰਨ ਰੂਪ ਤੇ ਬੰਦ ਰਹਿਣਗੀਆਂ। ਤਾਂ ਇਸ ਦਾ ਜਿਹੜਾ ਖਾਮਿਆਜਾ ਦੂਰ ਦੁਰਾਡੇ ਜਿਹੜੇ ਲੋਕ ਆਉਂਦੇ ਆ ਗਰੀਬ ਤਬਕਾ ਦੇ, ਉਹਨਾਂ ਨੂੰ ਕਾਫੀ ਇਸ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਸ ਤਰ੍ਹਾਂ ਦੀ ਉਹਨਾਂ ਨੂੰ ਪਹਿਲਾਂ ਕੋਈ ਇਨਫੋਰਮੇਸ਼ਨ ਯਾਨੀ ਕਿ ਇਤਲਾਹ ਨਹੀਂ ਹੁੰਦੀ ਹੈ। ਸੋ ਤਸਵੀਰਾਂ ਦਿਖਾ ਰਹੇ ਹਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਜਿਹੜੇ ਲੋਕ ਸਵੇਰ ਤੋਂ ਹੀ ਆ ਕੇ, ਯਾਨੀ ਕਿ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਜਿਹੜੀਆਂ ਇਹ ਸਟ੍ਰਾਈਕ ਹੈ, ਹੜਤਾਲ ਹੈ, ਓਪੀਡੀਆਂ ਬੰਦ ਰਹਿਣਗੀਆਂ ਸਾਰੀਆਂ। ਤਾਂ ਕਿਤੇ ਕਿਤੇ ਆ ਕੇ ਜਿਹੜੇ ਦੂਰ ਦੁਰਾਡੇ ਲੋਕ ਆਉਂਦੇ ਆ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿੱਥੋਂ ਕਿੱਥੋਂ ਲੋਕ ਆਏ ਆ। ਕਿੱਥੋਂ ਆਏ ਮੈਡਮ ਤੁਸੀਂ? ਕਿੱਥੋਂ ਆਏ ਤੁਸੀਂ?
ਜਗਰਾਉਂ ਤੋਂ ਗਾਂਹ ਕੌਂਕਿਆਂ ਤੋਂ, ਗੁਰੂ ਗੁਰੂਸਰ ਕੌਂਕਿਆਂ ਤੋਂ।
ਹਾਂਜੀ, ਚੈੱਕ ਕਰਾਉਣ ਆਏ ਸੀ ਤੁਸੀਂ?
ਹਾਂਜੀ, ਦਵਾਈ ਲੈਣ ਆਏ ਆ।
ਤੇ ਤੁਹਾਨੂੰ ਪਤਾ ਸੀ ਵੀ ਇਹ ਬੰਦ ਅੱਜ ਸਟ- ਹੜਤਾਲ ਹੈਗੀ?
ਬੰਦ ਸਾਨੂੰ ਪਰਸੋਂ ਚੌਥੇ ਮੋੜ ਤੱਕ ਕਹਿੰਦੇ ਸੋਮਵਾਰ ਨੂੰ ਆਏ, ਹੁਣ ਹਜੇ ਵੀ ਨਹੀਂ ਆਏ ਗੇ, ਅੱਜ ਵੀ ਨਹੀਂ ਆਏ।
ਤੇ ਤੁਹਾਨੂੰ ਦੱਸਿਆ ਅੱਜ ਅੱਜ ਹੜਤਾਲ ਹੈ ਕਿ ਨਹੀਂ ਹੜਤਾਲ?
ਅੱਜ ਤਾਂ ਨਹੀਂ ਦੱਸਿਆ ਸਾਨੂੰ।
ਕੁਛ ਨਹੀਂ ਪਤਾ ਪਤਾ ਨਹੀਂ।
ਨਾ ਜੀ।
ਤੁਸੀਂ ਅੱਜ ਸਵੇਰੇ ਕਿੰਨੇ ਵਜੇ ਇੱਥੇ ਆਏ ਸੀ?
ਅਸੀਂ ਸਾਢੇ ਨੌ ਆ ਗਏ ਇੱਥੇ।
ਅੱਛਾ ਜੀ, ਤੁਸੀਂ ਕਿੱਥੋਂ ਆਏ ਜੀ?
ਹਾਂਜੀ।
हम उत्ते धांधरे से आए हैं, धांधरा रोड।
अच्छा, चेक कराने आए थे आप?
हाँ, मैं आए हैं।
पहले भी आए थे?
हाँ जी।
फिर आज पता था आपको हड़ताल है?
नहीं, हमको नहीं ना।
कुछ नहीं पता। कितने बजे यहाँ पर पहुंचे थे?
आ गए पौने नौ बजे।
तो आगे बंद, सब बंद पड़ा।
हाँ जी।
तो फिर आप बैठे हो, कुछ बताया आप लोगों, किसी कर्मचारी ने बताया भी स्ट्राइक?
हाँ जी। हाँ, कर्मचारी ने बोले हैं, कहते कि ग्यारह बजे खुलेगा इमरजेंसी वाले।
इमरजेंसी खुली।
ਵੀ ਗਿਆਰਾਂ ਵਜੇ ਕਹਿੰਦੇ ਆ ਜਾਣਗੇ, ਫਿਰ ਹੁਣ ਕੀ ਪਤਾ, ਬੈਠੇ ਉਡੀਕੀ ਜਾਂਦੇ ਆ।
ਤੁਸੀਂ ਕਿੱਥੋਂ ਆਏ ਜੀ?
ਨਾਲ ਹੀ ਹੈ।
ਅਸੀਂ ਗੁਰੂਸਰ ਤੋਂ ਹੀ ਆਏ ਜੀ।
ਅੱਛਾ, ਨਾਲ।
ਹਾਂਜੀ।
ਤੁਹਾਨੂੰ ਪਹਿਲਾਂ ਪਤਾ ਨਹੀਂ ਸੀ, ਦੱਸਿਆ?
ਹਾਂਜੀ, ਸਾਨੂੰ ਡਾਕਟਰ ਕਹਿੰਦੇ ਸੀ ਸੋਮਵਾਰ ਨੂੰ ਆ ਜਾਇਓ ਜੀ, ਪਰ ਅੱਜ ਪਤਾ ਨਹੀਂ ਵੀ।
ਅੱਜ ਤੁਹਾਨੂੰ ਕੁਛ ਨਹੀਂ ਪਤਾ ਸੀ ਹੜਤਾਲ ਹੈ?
ਹਾਂਜੀ, ਅੱਜ ਪਤਾ ਨਹੀਂ ਸੀ ਸਾਨੂੰ, ਸੋਮਵਾਰ ਸੱਦਿਆ ਸੀ ਉਹਨਾਂ ਜੀ।
ਕਾਫੀ ਟਾਈਮ ਖਰਾਬ ਹੋਇਆ, ਮੁਸ਼ਕਿਲ ਹੋਇਆ।
ਹਾਂਜੀ, ਟਾਈਮ ਖਰਾਬ ਹੋਇਆ ਸੀ, ਦੂਰੋਂ ਵੀ ਆਉਂਦੇ ਜੀ।
ਟਾਈਮ ਖਰਾਬ ਹੀ ਆ ਕੇ ਮੁੜ ਜਾਂਦੀ ਆ, ਭਾੜਾ ਪੱਟ ਕੇ ਆ।
ਅੱਛਾ, ਪਹਿਲਾਂ ਵੀ ਪਹਿਲਾਂ ਵੀ ਆਇਆ ਸੀ, ਕਿਰਾਇਆ ਲੱਗਿਆ ਤੁਹਾਡਾ?
ਹਾਂਜੀ, ਪਹਿਲਾਂ ਵੀ ਆਏ ਆ, ਸ਼ੁੱਕਰਵਾਰ ਨੂੰ ਆਏ ਸੀਗੇ।
सौ रुपया किराया लग जाता उतनी दूर से।
ਸੋ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ। ਤਾਂ ਦੇ ਲੋਕ ਦੂਰ ਦੁਰਾਡੇ ਤੋਂ ਆਪਣਾ ਇੱਥੇ ਸਿਵਲ ਹਸਪਤਾਲ ਦੇ ਵਿੱਚ ਚੈੱਕ ਕਰਾਉਣ ਆਏ ਸੀ। ਕਿਤੇ ਕਿਤੇ ਆ ਕੇ ਉਹਨਾਂ ਨੂੰ ਅੱਜ ਮੈਡੀਕਲ ਚੈੱਕਅਪ ਕਰਾਉਣ ਵਾਸਤੇ, ਕਿਉਂਕਿ ਓਪੀਡੀਆਂ ਬੰਦ ਹੈ, ਡਾਕਟਰਾਂ ਦੀ ਹੜਤਾਲ ਹੈ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ। ਲੇਕਿਨ ਇਸ ਦੀ ਕੋਈ ਜਿਹੜੀ ਸੂਚਨਾ ਹੈ ਉਹ ਸਿਵਲ ਹਸਪਤਾਲ ਦੇ ਵਿੱਚ ਕਿਤੇ ਤਰ੍ਹਾਂ ਦੀ ਨਾ ਗੇਟ ਤੇ ਨਾ ਅੰਦਰ ਕਿਤੇ ਵੀ ਲਗਾਈ ਨਹੀਂ ਗਈ। ਤਾਂ ਆਖਿਰ ਕਿਸ ਤਰ੍ਹਾਂ ਦਾ ਆਮ ਜਿਹੜੇ ਜਨਤਾ ਨੂੰ ਇਸ ਦਾ ਹੜ ਸਟ੍ਰਾਈਕ ਦਾ ਅ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਤਸਵੀਰਾਂ ਦੇ ਦਿਖਾ ਦੇ ਦੁਆਰਾ ਇਹ ਜਿਹੜੇ ਲੋਕ ਹੈ ਸਵੇਰ ਤੋਂ ਹੀ ਇੱਥੇ ਆਏ ਸੀ ਡਾਕਟਰਾਂ ਨੂੰ ਚੈੱਕ ਕਰਾਉਣ ਵਾਸਤੇ, ਲੇਕਿਨ ਕਿਸੇ ਤਰ੍ਹਾਂ ਦੀ ਸੂਚਨਾ ਨਹੀਂ ਸੀ ਮਰੀਜ਼ਾਂ ਨੂੰ ਵੀ ਅੱਜ ਜਿਹੜੀ ਓਪੀਡੀ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਬੰਦ ਰਹੇਗੀ। ਲੋਕੀ ਦੂਰੋਂ ਦੂਰੋਂ ਆਏ ਆ ਆਪਣਾ ਕਿਰਾਇਆ ਭਾੜਾ ਖਰਚ ਕੇ, ਲੇਕਿਨ ਹੁਣ ਕਾਫੀ ਸਮੇਂ ਤੋਂ ਇੱਥੇ ਇੰਤਜ਼ਾਰ ਕਰਨਾ ਪੈ ਰਿਹਾ। ਤਾਂ ਅ, ਕਿੱਥੇ ਆਏ ਤੁਸੀਂ? ਕਿੱਥੋਂ ਆਏ ਤੁਸੀਂ?
ਜਗਰਾਉਂ ਤੋਂ।
ਤੁਹਾਨੂੰ ਪਤਾ ਸੀ ਅੱਜ ਹੜਤਾਲ ਹੈਗੀ ਇੱਥੇ ਅੱਜ?
ਹਾਂਜੀ।
ਤੇ ਫਿਰ ਹੁਣ ਦੱਸਿਆ ਕਿ- ਇੱਥੇ ਤੁਹਾਨੂੰ ਦੱਸਿਆ ਕਿਸੇ ਨੇ ਉੱਦਾਂ ਵੈਸੇ?
ਹਾਂਜੀ ਸਰ, ਮੈਡੀਕਲ ਆ ਸਾਡਾ ਤਾਂ ਅਸੀਂ ਤਾਂ ਉਹਦੇ ਲਈ ਸਿਗਨੇਚਰ ਕਰਾਉਣੇ ਆ ਸਰ ਤੋਂ, ਸਟੈਂਪ ਵਗੈਰਾ ਲਾਉਣੇ, ਚੈੱਕ ਕਰਾਉਣੇ ਹੈਗੇ ਅਤੇ ਉਹੀ। ਹਾਂਜੀ, ਹਫ਼ਤਾ ਦਸ ਦਿਨ ਹੋ ਗਏ ਸਾਨੂੰ ਆਉਂਦਿਆਂ ਨੂੰ ਤਕਰੀਬਨ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਵੀ ਜਗਰਾਉਂ ਤੋਂ ਹੀ ਆਏ ਹਾਂ।
ਸੇਮ।
ਨਾਲ ਹੀ।
ਹਾਂਜੀ।
ਤੁਸੀਂ ਕਿੱਥੋਂ ਆਏ?
ਜਗਰਾਉਂ ਤੋਂ ਜੀ।
ਤੁਸੀਂ ਕੀ ਕਰਾਉਣਾ ਹੈ?
ਮੈਡੀਕਲ ਲਈ।
ਤੁਹਾਨੂੰ ਪਤਾ ਨਹੀਂ ਸਟ੍ਰਾਈਕ ਹੈਗੀ ਅੱਜ?
ਹਾਂਜੀ, ਇੱਕ ਹਫ਼ਤਾ ਹੋ ਗਿਆ ਸਾਨੂੰ।
ਇੱਕ ਹਫ਼ਤਾ ਹੋ ਗਿਆ ਹਜੇ।
ਹਾਂਜੀ।
ਅੱਜ ਕੀ ਕਹਿੰਦੇ ਹੁਣ ਹੋ ਜੂਗਾ ਮੈਡੀਕਲ?
ਕਹਿ ਰਹੇ ਸੀਗੇ ਵੀ ਸੋਮਵਾਰ ਡਾਕਟਰ ਆਉਣਗੇ, ਪਰ ਹਜੇ ਤੱਕ ਕੋਈ ਨਹੀਂ ਆਇਆ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਲੋਕ ਹੈ ਜਿਹੜੇ ਅ, ਆਪਣਾ ਆਪਣਾ ਹੈਲਥ ਚੈੱਕਅਪ ਕਰਾਉਣ ਵਾਸਤੇ ਆਏ ਸੀ ਡਾਕਟਰਾਂ ਨੂੰ ਓਪੀਡੀ ਚੈੱਕ ਕਰਾਉਣ, ਲੇਕਿਨ ਡਾਕਟਰਾਂ ਦੀ ਜਿਹੜੀ ਪੂਰਨ ਦੇਸ਼ ਭਰ ਦੇ ਵਿੱਚ ਜਿਹੜੀ ਸਰਕਾਰੀ ਹਸਪਤਾਲ ਜਿਹੜੀ ਸ- ਹੜਤਾਲ ਹੈਗੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਦਰਵਾਜ਼ੇ ਬੰਦ ਹੈਗੇ ਆ, ਲੇਕਿਨ ਕੋਈ ਡਾਕਟਰ ਅੰਦਰ ਮੌਜੂਦ ਨਹੀਂ ਹੈ। ਮੈਂ ਤਸਵੀਰਾਂ ਤੁਹਾਨੂੰ ਦਿਖਾਊਂਗਾ ਕੋਸ਼ਿਸ਼ ਕਰਨ ਦੀ। ਅ, ਜਿਹੜਾ ਓਪੀਡੀ ਹੈ ਪੂਰਨ ਰੂਪ ਤੇ ਬੰਦ ਹੈਗੀ ਹੈ ਔਰ ਕੋਈ ਵੀ ਡਾਕਟਰ ਜਾਂ ਕੋਈ ਵੀ ਅਟੈਂਡੈਂਟ ਜਾਂ ਨਰਸ ਇਸ ਜਗ੍ਹਾ ਤੇ ਮੌਜੂਦ ਨਹੀਂ ਹੈ। ਤਾਂ ਕਿਤੇ ਨਾ ਕਿਤੇ ਆ ਕੇ ਆਮ ਜਿਹੜੇ ਲੋਕਾਂ ਨੂੰ ਸਿਵਲ ਹਸਪਤਾਲ ਵਿੱਚ ਆ ਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਓਪੀਡੀ ਹਜੇ ਸ਼ੁਰੂ ਨਹੀਂ ਹੋਈ। ਤਾਂ ਜਿਹੜੇ ਲੋਕ ਦੂਰੋਂ ਦੂਰੋਂ ਆਏ ਦੇ ਗੱਲਬਾਤ ਕਰਨ ਦੀ ਕੋਸ਼ਿਸ਼ ਹੈ। ਕ- ਕਿੱਥੋਂ ਆਏ ਤੁਸੀਂ?
ਲੁਧਿਆਣੇ ਦੇ ਲੋਕਲ ਹੀ ਹੈ ਜੀ।
ਕਦੋਂ ਆਏ ਸੀ ਇੱਥੇ?
ਇੱਥੇ ਤਾਂ ਚਾਰ ਦਿਨ ਹੋ ਗਏ ਜੀ ਅੱਜ।
ਅੱਜ ਕਦੋਂ ਆਏ ਸੀ? ਅੱਜ ਕਦੋਂ ਆਏ ਸੀ?
ਅੱਜ ਸਵੇਰੇ ਦੇ ਅੱਠ ਵਜੇ ਆਏ ਹੋਏ ਜੀ।
ਅੱਠ ਵਜੇ ਦਾ। ਤੁਹਾਨੂੰ ਪਤਾ ਸੀ ਅੱਜ ਹੜਤਾਲ ਹੈਗੀ ਡਾਕਟਰ?
ਨਹੀਂ, ਸਾਨੂੰ ਨਹੀਂ ਪਤਾ ਸੀ ਹੜਤਾਲ, ਨਹੀਂ ਪਤਾ ਸੀ।
ਨਹੀਂ ਪਤਾ ਸੀ। ਤੁਸੀਂ ਕਿੱਥੋਂ ਆਏ?
ਅਸੀਂ ਕੁੰਦਨਪੁਰੀ ਤੋਂ।
ਅੱਛਾ, ਤੁਹਾਨੂੰ ਪਤਾ ਸੀ ਅੱਜ ਸਟ੍ਰਾਈਕ ਹੈ ਅੱਜ?
ਜੀ, ਸਾਨੂੰ ਨਹੀਂ ਪਤਾ ਸੀਗਾ।
ਕੀ ਮੈਡੀਕਲ ਕਰਾਉਣਾ ਹੈ ਤੁਸੀਂ?
ਹਾਂਜੀ, ਮੈਡੀਕਲ ਕਰਾਉਣ ਆਏ ਸੀਗੇ।
ਕਿੰਨੇ ਵਜੇ ਆਏ ਸੀ ਇੱਥੇ?
ਅਸੀਂ ਨੌ ਵਜੇ ਆਏ ਸੀਗੇ।
ਨੌ ਵਜੇ ਤੇ ਬੈਠੇ ਹੋ ਇੱਥੇ।
ਹਾਂਜੀ ਹਾਂਜੀ, ਉਸ ਟਾਈਮ ਜੇ ਸਾਨੂੰ ਕਿਸੇ ਨੇ ਨਹੀਂ ਦੱਸਿਆ।
ਤੁਹਾਨੂੰ ਦੱਸਿਆ ਕਿਸੇ ਨੇ ਵੀ ਹੜਤਾਲ ਇੰਨੇ ਵਜੇ ਖੁੱਲੂਗੀ? ਦੱਸਿਆ ਨਹੀਂ ਅਜੇ।
ਹਾਂਜੀ।
ਸੋ ਇਹ ਲੋਕ ਹੈ ਜਿਹੜੇ ਮਰੀਜ਼ ਹੈ ਜਿਹੜੇ ਹੁਣ ਆਪਣਾ ਮੈਡੀਕਲ ਚੈੱਕਅਪ ਕਰਾਉਣ ਵਾਸਤੇ ਆਏ ਸੀ। ਤੁਹਾਨੂੰ ਦੱਸ ਦਈਏ ਕਿ Punjab civil medical services association ਵੱਲੋਂ ਅੱਜ ਜਿਹੜੀ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਟੂ- ਪੂਰਨ ਰੂਪ ਤੇ ਓਪੀਡੀ ਬੰਦ ਰੱਖੀ ਗਈ ਆ। ਉਸ ਦਾ ਖਾਮਿਆਜਾ ਕਿਤੇ ਨਾ ਕਿਤੇ ਆ ਕੇ ਜਿਹੜੇ ਦੂਰ ਦੁਰਾਡੇ ਜਿਹੜੇ ਮਰੀਜ਼ ਆਏ ਆ, ਉਹਨਾਂ ਨੂੰ ਭੁਗਤਣਾ ਪੈ ਰਿਹਾ, ਕਿਉਂਕਿ ਕਾਫੀ ਦੂਰ ਤੋਂ ਜਿਹੜੇ ਲੋਕ ਆਏ ਆ ਆਪਣਾ ਕਿਰਾਇਆ ਭਾੜਾ ਲੈ ਕੇ, ਤਾਂ ਉਹ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਨਾਲ ਹੀ ਬੇਸ਼ੱਕ ਡਾਕਟਰਾਂ ਜਿਹੜੀ ਮੰਗਾਂ ਹੈਗੀਆਂ ਉਹਨਾਂ ਦੀ ਹੱਕੀ ਮੰਗਾਂ ਹੈਗੀਆਂ, ਜਾਇਜ਼ ਹੈ, ਲੇਕਿਨ ਇਸ ਨਾਲ ਜਿਹੜੀ ਹੜਤਾਲ ਨਾਲ ਆਮ ਮਰੀਜ਼ਾਂ ਦੇ ਉੱਪਰ ਇਸ ਦਾ ਕਾਫੀ ਅਸਰ ਦੇਖਣ ਨੂੰ ਪੈਂਦਾ। ਜਿਹੜੇ ਲੋਕ ਦੂਰ ਦੁਰਾਡੇ ਤੋਂ ਆਏ, ਖਾਸ ਕਰਕੇ ਬਜ਼ੁਰਗ ਜਿਹੜੇ ਲੋਕ ਆਏ ਆ, ਉਹਨਾਂ ਨੂੰ ਕਾਫੀ ਜਿਹੜੀ ਤਿੰਨ ਚਾਰ ਘੰਟੇ ਇੱਥੇ ਇੰਤਜ਼ਾਰ ਕਰਨਾ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਵੀ ਪੈ ਰਿਹਾ। ਸੋ Punjab civil medical services association ਵੱਲੋਂ ਜਿਹੜੀ ਤਿੰਨ ਦਿਨ ਦੀ ਹੜਤਾਲ ਦੀ ਗੱਲ ਆਖੀ ਗਈ ਹੈ, ਤਾਂ ਕਿਤੇ ਕਿਤੇ ਆ ਕੇ ਓਪੀਡੀਆਂ ਪੂਰਨ ਰੂਪ ਤੇ ਅੱਠ ਤੋਂ ਲੈ ਕੇ ਗਿਆਰਾਂ ਵਜੇ ਬੰਦ ਰਹਿਣਗੀਆਂ, ਲੇਕਿਨ ਜਿਹੜੀ ਐਮਰਜੈਂਸੀ ਸੇਵਾਵਾਂ ਹੋਣਗੀਆਂ ਉਹ ਬਦਸਤੂਰ ਜਾਰੀ ਰਹਿਣਗੀਆਂ। ਲੇਕਿਨ ਇਸ ਦੇ ਨਾਲ ਇੱਕ ਅ, ਤੁਹਾਨੂੰ ਦੱਸਦੀ ਖਬਰ ਸਾਹਮਣੇ ਆ ਰਹੀ ਕਿ ਫਾਈਨੈਂਸ ਮਿਨਿਸਟਰ ਨਾਲ ਜਿਹੜੀ ਗਿਆਰਾਂ ਵਜੇ ਗਿਆਰਾਂ ਤਰੀਕ ਨੂੰ ਜਿਹੜੀ ਮੀਟਿੰਗ ਰੱਖੀ ਗਿਆ, ਉਸ ਦਾ ਨਤੀਜਾ ਪੋਜ਼ਿਟਿਵ ਆਉਣ ਦੀ ਸੰਭਾਵਨਾ, ਕਿਉਂਕਿ ਡਾਕਟਰਾਂ ਨੇ ਗੱਲ ਕੀਤੀ ਵੀ ਗਿਆਰਾਂ ਤਰੀਕ ਨੂੰ ਫਾਈਨੈਂਸ ਮਿਨਿਸਟਰ ਨਾਲ ਉਹਨਾਂ ਦੀ ਮੀਟਿੰਗ ਹੋਣਗੀ ਐਸੋਸੀਏਸ਼ਨ ਦੇ ਜਿਹੜੇ ਮੈਂਬਰਾਂ ਨਾਲ, ਤਾਂ ਲੱਗ ਰਿਹਾ ਕਿ ਜਿਹੜੀ ਉਹਨਾਂ ਦੀ ਮੰਗਾਂ ਹੈਗੀਆਂ, ਤਿੰਨ ਮੰਗਾਂ ਦੱਸੀਆਂ ਉਹਨਾਂ ਨੇ, ਤਾਂ ਕਿਤੇ ਜਾ ਕੇ ਉਹਨਾਂ ਮੰਗਾਂ ਦੇ ਉੱਪਰ ਗੌਰ ਲਿਆ ਜਾਏਗਾ, ਤਾਂ ਉਹ ਮੰਗਾਂ ਮੰਨ ਕੇ ਜਿਹੜੇ ਆਮ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਉਹ ਉਸ ਤੋਂ ਅ, ਦੂਰ ਹੋ ਸਕਦੇ ਆ। ਤਾਂ ਕਿਤੇ ਕਿਤੇ ਆ ਕੇ ਅੱਜ ਦੇਸ਼ ਭਰ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਰਕਾਰੀ ਡਾਕਟਰ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਸਾਰੀਆਂ ਆਪਣੀ ਓਪੀਡੀਆਂ ਸੇਵਾਵਾਂ ਠੱਪ ਕਰਤੀਆਂ। ਕੈਮਰਾਮੈਨ ਸਲਮਾਨ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।